ਬਹੁਤ ਤਲਵਾਰਾਂ ਕੱਢ ਕੇ ਦੇਖ ਲਈਆਂ, ਪਰ ਜਿਹੜੇ ਸਿੱਖ ਕੌਮ ਦੇ ਫੈਸਲੇ ਨੇ ਜਾਂ ਸਿੱਖ ਕੌਮ ਦੇ ਮਸਲੇ ਨੇ, ਉਹ ਹਮੇਸ਼ਾ ਬੈਠ ਕੇ ਹੀ ਨਿਬੇੜਨੇ ਚਾਹੀਦੇ ਨੇ, ਕਿਉਂਕਿ ਜਿਹੜੀ ਸਿੱਖੀ ਆ ਉਸ ਨੂੰ ਪਹਿਲਾਂ ਹੀ ਬਹੁਤ ਢਾਹ ਲੱਗ ਚੁੱਕੀ ਆ ਤੇ ਜਿਹੜੇ ਸਿੱਖਾਂ ਦੇ ਦੁਸ਼ਮਣ ਨੇ ਉਹ ਜਮਾਤਾਂ ਪੱਬਾਂ ਭਾਰ ਹੋਈਆਂ ਹੋਈਆਂ ਨੇ ਤੇ ਜਿਹੜੇ ਸਾਡੇ ਜਥੇਦਾਰ ਨੇ ਜਾਂ ਜਿਹੜੇ ਸਾਡੇ ਸਿਆਣੇ ਸੂਝਵਾਨ ਬਹੁਤ ਜ਼ਿਆਦਾ ਲੋਕ ਬੈਠੇ ਨੇ, ਜੇ ਇਹ ਬੈਠ ਕੇ ਮਸਲੇ ਨੂੰ ਹੱਲ ਕਰਨ ਤਾਂ ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈ, ਕਿਉਂਕਿ ਜਿਹੜੇ ਜਥੇਦਾਰ ਨੇ, ਜਥੇਦਾਰ ਨੂੰ ਹਟਾਉਣਾ ਜਾਂ ਲਾਉਣਾ ਇਹ ਤਾਂ SGPC ਦੀ ਜ਼ਿੰਮੇਵਾਰੀ ਹੈ, ਪਰ ਇਸ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਉਹਨਾਂ ਨੂੰ ਜਿਹੜਾ ਹੈ ਉਹ ਬੰਦ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਧਰਮ ਦਾ ਮਾਮਲਾ ਹੈ ਇਸ ਦੇ ਵਿੱਚ ਬਹੁਤਾ ਜ਼ਿਆਦਾ ਉਲਝਣਾ ਠੀਕ ਨਹੀਂ ਹੁੰਦਾ। ਕੀ ਕਹਿ ਰਹੇ ਨੇ ਰਵਨੀਤ ਬਿੱਟੂ, ਆਓ ਤੁਹਾਨੂੰ ਦਿਖਾਉਂਦੇ ਹਾਂ।
ਮੈਂ ਸਿਰਫ ਇੱਕ ਗੱਲ ਕਹੂੰਗਾ, ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ, ਕਿਸੇ ਧਰਮ ਨਾਲ ਸੰਬੰਧਿਤ ਹੋਵੇ, ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਆ। ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ, ਇਹ ਸਾਰੇ ਗੁਰੂ ਨਾਨਕ ਨਾਮ ਲੇਵਾ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾਂ ਗੁਰੂ ਮਹਾਰਾਜ ਮੂਹਰੇ, ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ। ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ, ਪਰ ਇਸ ਵਾਰ ਜ਼ਿਆਦਾ ਥੋੜੇ ਜਿਹੇ ਲੰਬਾ ਪੈ ਗਿਆ ਟਾਈਮ। ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ, ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ, ਇਹ ਪਰਮਾਤਮਾ ਕਰੇ ਸਭ ਨੂੰ ਸਰਬੱਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ, ਗੱਲ ਨੂੰ ਵਧਾਉਣ ਨਾ, ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ। ਬਹੁਤ ਕਨਵਰਜਨ ਆ ਜਿਹੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ, ਆਪਣੇ ਧਰਮ ਨੂੰ ਨਾ ਸਾਂਭਿਆ ਤਾਂ ਜਿਹੜੀ ਰੇਸ਼ੋ ਆ ਕਨਵਰਜਨ ਦੀ, ਉਹ ਕਿਤੇ ਹੋਰ ਅੱਗੇ ਨਾ ਵਧੇ। ਇਹ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ, ਬਾਕੀ ਚੀਜ਼ਾਂ ਤਾਂ ਹੈ ਹੀ ਹੈ, ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ, ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ, ਪੰਜਾਬੀਆਂ ਲਈ ਜਿਹੜੀ ਉਹ ਖਤਰੇ ਦੀ ਘੰਟੀ ਹੈ।
ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋ ਇਸ ਸਾਰੇ ਮਾਮਲੇ ਦੇ ਵਿੱਚ? ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਇੰਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ, ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ, ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕੁ ਮਾੜੀ ਗੱਲ?
ਮੈਂ ਤਾਂ ਇੰਨਾ ਹੀ ਕਹੂੰਗਾ, ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ। ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ, ਸਾਰੇ ਹੀ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ, ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ 'ਚ ਸਾਰਾ ਕੁਝ ਕੀਤਾ ਜਾਂਦਾ ਹੁੰਦਾ। ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ। ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ ਆ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ। ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ, ਉਹਨਾਂ ਨੂੰ ਨਾ ਸਿਰਫ ਸਲਾਹਾਂ ਦੇਣ ਲਈ, ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ, ਉਹਨਾਂ ਨੂੰ ਇਕੱਠੇ ਕਰਨ ਦਾ। ਭੁੱਲ ਜੋ ਨਿੱਜੀ ਗੁੱਸੇ ਕੀ ਨੇ, ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ, ਪਰ ਜਿਨ੍ਹਾਂ ਨੂੰ ਪੰਜਾਬ, ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ, ਵਾਕਈ ਸਾਡੇ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਇਹ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ, ਤੇ ਫਿਰ ਉਹਨਾਂ ਦੀ ਸਮਾਜ 'ਚ ਲੋੜ ਅੱਜ ਆ, ਉਹਨਾਂ ਨੂੰ ਉੱਠਣਾ ਚਾਹੀਦਾ, ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ, ਇਸ ਗੱਲ ਨੂੰ ਨਿਬੇੜਨਾ ਚਾਹੀਦਾ। ਸਾਡੇ ਕੋਈ ਕਮੀ ਨਹੀਂ।